ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ YouTube ਵਾਲੇ ਨੂੰ। ਕਹਿੰਦੇ ਐਡ ਲਾਉਣੀ, ਪਹਿਲੀ ਫੋਟੋ ਦੇ ਉੱਤੇ ਆਪਣਾ ਨੰਬਰ ਚੱਲੀ ਜਾਂਦਾ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਵੀਰੇ। ਨਾਲੇ ਮੈਨੂੰ ਟਰਾਲਿਆਂ ਵਾਲੇ ਜਾਂ ਟਰੈਕਟਰਾਂ ਵਾਲੇ ਫੋਨ ਨਾ ਲਾਇਆ ਕਰੋ, ਉਹ ਗਾਂਹ ਵਾਲੇ ਪਾਸੇ ਫੋਟੋ ਦੇ ਉੱਤੇ ਨੰਬਰ ਹੁੰਦਾ, ਉਹ ਵੀਰ ਨੂੰ ਫੋਨ ਲਾਇਆ ਕਰੋ। ਨਾਲੇ ਕਮੈਂਟ ਕਰਕੇ ਦੱਸਿਓ ਵੀ ਆਪਾਂ ਪੋਸਟਰ ਮੂਹਰੇ ਬੋਲਣ ਵਾਸਤੇ ਲਾਇਆ ਕਰੀਏ ਤੇ ਨਾ ਲਾਇਆ ਕਰੀਏ, ਇਹ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਫਿਰ ਜੇ ਜੇ ਤੁਸੀਂ ਕਮੈਂਟਾਂ 'ਚ ਕਹੋਗੇ ਨਾ ਲਾਓ, ਫਿਰ ਆਪਾਂ ਨਹੀਂ ਲਾਉਂਦੇ। ਵੀਰੇ, ਆਹ ਟਰਾਲੇ ਆ, ਤਿੰਨ ਟਰਾਲੀਆਂ ਖੜੀਆਂ ਗਿਆਰਾਂ ਛੇ ਦੀਆਂ, ਇੱਕੇ ਵੀਰ ਕੋਲੇ ਆ, ਪਿੰਡ ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ, ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ। ਇੱਕੇ ਵੀਰ ਕੋਲੇ ਗਿਆਰਾਂ ਛੇ ਦੀਆਂ ਟਰਾਲੀਆਂ ਖੜੀਆਂ ਲਿਫਟ ਵਾਲੀਆਂ, ਤੇ ਕਿਸੇ ਵੀਰ ਭਾਈ ਨੇ ਲੈਣੀਆਂ, ਵੀਰ ਨਾਲ ਸੰਪਰਕ ਕਰ ਸਕਦੇ ਆ। ਆਹ ਫੋਟੋ ਵਿਖਾਉਣੇ ਤੁਹਾਨੂੰ ਤਿੰਨਾਂ ਦੀ, ਤੇ ਤਿੰਨਾਂ ਦੀ ਫੋਟੋ ਲਾਈ ਵੀ ਆ ਅੱਡੋ ਅੱਡੋ। ਇਹ ਤਿੰਨੇ ਟਰਾਲੀਆਂ ਕਿਹੜੀਆਂ ਖੜੀਆਂ ਨਾ, ਫੋਟੋ ਦੇ ਵਿੱਚ ਘਰਿਆਰ ਕੇ ਵੀਡੀਓ ਵੇਖ ਸਕਦੇ ਆ। ਤਿੰਨੇ ਟਰਾਲੀਆਂ ਵਿਕਾਊ ਆ, ਰੇਟ ਦੱਸਿਆ ਨਹੀਂ, ਗਿਆਰਾਂ ਛੇ ਦੀਆਂ ਟਰਾਲੀਆਂ। ਤੇ ਉਹ ਟਰਾਲੇ ਦੀਆਂ ਤੇ ਮੈਂ ਦੱਸ ਦਿੰਦਾ, ਉਹ ਕਿਹੜਾ ਉਹਦਾ ਸਾਢੇ ਤਿੰਨ ਫੁੱਟ ਬੈੱਡ ਆ, ਦਸ ਨੜੀ ਅੱਪ ਆ, ਦਸ ਇੰਚੀ ਗੱਟ ਆ ਤੇ ਬਹੁਤ ਵਧੀਆ, ਤੇ ਸਾਢੇ ਤਿੰਨ ਪੌਣੇ ਚਾਰ ਬੈੱਡ ਆ ਇਹਦਾ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਸਕਰੀਨ ਸ਼ਾਟ ਭੇਜ ਦਿਓ ਵੀ ਵੀਰੇ ਸਾਨੂੰ ਫਲਾਨੀ ਟਰਾਲੀ ਪਸੰਦ ਆ ਗਈ, ਉਹੀ ਤੁਹਾਨੂੰ ਫੋਟੋਆਂ ਭੇਜ ਦੂਗਾ, ਨੰਬਰ ਦੇ ਉੱਤੇ ਫੋਟੋਆਂ ਮੰਗਾ ਸਕਦੇ ਆ। ਰੇਟ ਤਿੰਨਾਂ ਦਾ ਨਹੀਂ ਦੱਸਿਆ। ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ, ਤੇ ਉੱਥੇ ਖੜੀਆਂ ਤਿੰਨੇ ਟਰਾਲੀਆਂ। ਜੇ ਕਿਸੇ ਵੀਰ ਭਾਈ ਨੇ ਲੈਣੀਆਂ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰੇ ਵੀ ਆਪਾਂ ਮੂਹਰੇ ਪੋਸਟਰ ਲਾਇਆ ਕਰੀਏ ਬੋਲਣ ਵਾਸਤੇ, ਨਾ ਲਾਇਆ ਕਰੀਏ। ਤੇ ਤੁਹਾਡੇ ਭਰਾਵਾਂ ਦੇ ਸਿਰ ਤੇ ਚੈਨਲ ਚੱਲਣਾ, ਸਾਰੇ ਭਰਾਵਾਂ ਦੇ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਜੇ ਰੇਟ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਟਰਾਲੀਆਂ ਤਿੰਨਾਂ ਦਾ। ਤੇ ਵੀਡੀਓ ਸਕਿੱਪ ਨਾ ਕਰਿਓ, ਬਹੁਤ ਕੁਛ ਹੋਣਾ, ਟਰੈਕਟਰ ਆ ਤਿੰਨ ਚਾਰ, ਤੇ ਸਾਰੀ ਵੀਡੀਓ ਵਿਖਾਵਾਂਗੇ ਤੁਹਾਨੂੰ, ਸਿਰੇ ਤਾਈਂ ਵੇਖੋ, ਸਕਿੱਪ ਨਾ ਕਰਿਓ। ਤੇ ਬਹੁਤ ਵਧੀਆ ਗਿਆਰਾਂ ਛੇ ਦੀਆਂ ਟਰਾਲੀਆਂ, ਤੇ ਕਿਸੇ ਵੀਰ ਭਾਈ ਨੇ ਲੈਣੀਆਂ, ਵੀਰ ਨਾਲ ਸੰਪਰਕ ਕਰ ਸਕਦੇ ਆ। ਅੱਗੇ ਛੱਤੀ ਵੀਹ ਟਰੈਕਟਰ ਆ ਲਿਆ, ਉਹ ਵਿਖਾਉਣੇ ਤੁਹਾਨੂੰ। ਉੱਨੀ ਸੌ ਪਚਾਨਵੇਂ ਮਾਡਲ ਆ, ਨੱਬੇ ਤੇ ਪੰਜ, ਨੱਬੇ ਤੇ ਪੰਜ ਮਾਡਲ ਆ ਉੱਨੀ ਸੌ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ। ਛੱਤੀ ਵੀਹ ਟਰੈਕਟਰ ਆ, ਅੱਸੀ ਪੈਸੇ ਟਾਇਰ ਆ, ਇੰਜਣ ਗੇਅਰ ਦਾ ਓਕੇ ਆ ਟਰੈਕਟਰ, ਤੇ ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਅੱਸੀ ਪੈਸੇ ਚਾਰੇ ਟਾਇਰ ਆ ਤੇ ਇੰਜਣ ਗੇਅਰ ਦਾ ਓਕੇ ਆ, ਡੈਕ ਛਿੱਕ ਲੱਗਿਆ, ਫਾਈਬਰ ਦੀ ਛਤਰੀ ਲੱਗੀ ਆ, ਸਭ ਕੁਛ ਨਾਲ ਹੀ ਦੇਣਗੇ, ਡਿੱਪਰ ਚਿੱਪਰ ਲੱਗੇ ਵੇ ਆ। ਟਰੈਕਟਰ ਪੂਰਾ ਸ਼ਿੰਗਾਰ ਕੇ ਰੱਖਿਆ। ਛੱਤੀ ਵੀਹ ਟਰੈਕਟਰ ਆ ਇਹ, ਟਾਇਰ ਚਾਰੇ ਨਵੇਂ, ਅੱਸੀ ਪੈਸੇ ਟਾਇਰ ਆ ਟਰੈਕਟਰ ਦੇ ਚਾਰੇ। ਰੇਟ ਹੈਗਾ ਦੋ ਲੱਖ ਤੇ ਸੱਠ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਟਰੈਕਟਰ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਹੋ। ਡੈਕ ਵੱਡਾ ਡੈਕ ਲੱਗਿਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਫਾਈਬਰ ਦੀ ਛਤਰੀ ਲੱਗੀ ਆ। ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਤਾਂ ਜਮਾਂ ਓਕੇ, ਉੱਨੀ ਸੌ ਪਚਾਨਵੇਂ ਮਾਡਲ ਆ, ਨੱਬੇ ਤੇ ਪੰਜ, ਤੇ ਬਹੁਤ ਵਧੀਆ ਟਰੈਕਟਰ। ਅੱਗੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ।
ਦੋ ਹਜ਼ਾਰ ਤੇਈ ਮਾਡਲ ਆ, ਸੋਨਾਲੀਕਾ ਸੱਤ ਸੌ ਪੰਜਾਹ ਦਾ ਬਹੁਤ ਵਧੀਆ ਟਰੈਕਟਰ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਹੋ। ਬਿਲਕੁਲ ਨਵਾਂ ਟਰੈਕਟਰ, ਦੋ ਹਜ਼ਾਰ ਤੇਈ ਮਾਡਲ, ਬਹੁਤ ਘੱਟ ਟਰੈਕਟਰ ਚੱਲਿਆ ਵਾ। ਟਾਇਰ ਬਿਲਕੁਲ ਨਵੇਂ ਪਏ ਆ ਟਰੈਕਟਰ ਦੇ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਨੰਬਰ ਉੱਤੇ ਚੱਲੀਗਾ ਸਕਰੀਨ ਤੇ, ਗਾਂਹ ਵਾਲੇ ਪਾਸੇ ਅਗਲੀ ਫੋਟੋ ਦੇ ਉੱਤੇ ਆਊਗਾ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ ਥ੍ਰੀ ਸਪੀਡ ਆ, ਡਿਸਟ੍ਰੀਬਿਊਟਰ ਲੱਗਿਆ, ਦੋ ਹਜ਼ਾਰ ਤੇਈ ਮਾਡਲ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਮਾਲਕ ਵੀਰ ਦਾ ਉੱਤੇ ਫੋਨ ਨੰਬਰ ਚੱਲੀ ਜਾਂਦਾ ਅਗਲੇ ਪਾਸੇ ਫੋਟੋ ਦੇ। ਤੇ ਰੇਟ ਦੱਸਿਆ ਨਹੀਂ। ਸੱਤ ਸੌ ਪੰਜਾਹ ਦਾ ਚੌਵੀ ਦਾ ਟਰੈਕਟਰ ਆ ਇਹ, ਸੱਤ ਸੌ ਚੌਵੀ ਆ ਇਹ ਟਰੈਕਟਰ, ਚੌਂਤੀ ਚੌਂਤੀ ਆ, ਸੱਤ ਸੌ ਚੌਂਤੀ, ਸੱਤ ਸੌ ਚੌਂਤੀ ਟਰੈਕਟਰ ਆ। ਕਿਉਂ ਲੋਕੀ ਫੋਟੋ ਸਵਾਰ ਕੇ ਨਹੀਂ ਪਾਉਂਦੇ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਸੋਨਾਲੀਕਾ ਟਰੈਕਟਰ ਆ ਤੇ ਰੇਟ ਦੱਸਿਆ ਨਹੀਂ, ਰੇਟ ਫੋਨ ਤੇ ਕਰ। ਚੁਰੰਜਾ ਦਸ ਜੌਂਡੀਅਰ ਆ, ਪੰਜਾਹ ਤੇ ਤਿੰਨ ਚੁਰੰਜਾ ਦਸ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਚੁਰੰਜਾ ਦਸ ਜੌਂਡੀਅਰ, ਦੋ ਹਜ਼ਾਰ ਨੌ ਮਾਡਲ ਆ, ਇੰਜਣ ਗੇਅਰ ਦਾ ਓਕੇ ਟਰੈਕਟਰ, ਬਿਲਕੁਲ ਨਵੇਂ ਟਾਇਰ ਪਏ ਟਰੈਕਟਰ ਦੇ, ਫਾਈਬਰ ਦੀ ਛਤਰੀ ਲੱਗੀ ਹੈ, ਸਭ ਕੁਝ ਨਾਲ ਦਾ ਸਮਾਨ ਆ। ਤੇ ਕਾਲੇ ਢਿੱਡ ਵਾਲਾ ਟਰੈਕਟਰ, ਦੋ ਹਜ਼ਾਰ ਨੌ ਮਾਡਲ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਹੋ। ਰੇਟ ਹੈਗਾ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀਸ ਟਰੈਕਟਰ, ਇੰਜਣ ਗੇਅਰ ਦਾ ਓਕੇ ਆ। ਚਾਰ ਲੱਖ ਅੱਸੀ ਹਜ਼ਾਰ ਰੁਪਈਆ ਰੇਟ ਮੰਗਦੇ ਆ। ਨਾਲ ਦਾ ਰੰਗ ਨਹੀਂ ਰਾਈ, ਪੂਰਾ ਸਾਂਭ ਕੇ ਟਰੈਕਟਰ ਰੱਖਿਆ ਦੀ, ਕਾਲੇ ਢਿੱਡ ਵਾਲਾ ਜੌਂਡੀਅਰ ਵਾਲਾ ਤੇ ਦੋ ਹਜ਼ਾਰ ਨੌ ਮਾਡਲ ਆ। ਤੇ ਟਾਇਰ ਚਾਰੇ ਨਵੇਂ ਆ ਟਰੈਕਟਰ ਦੇ, ਇੰਜਣ ਗੇਅਰ ਦਾ ਓਕੇ, ਫਾਈਬਰ ਦੀ ਛਤਰੀ ਸਭ ਕੁਝ ਨਾਲ ਲੱਗਿਆ ਵਾ ਤੇ ਨੀਰਾ ਹੀ ਰੰਗ ਆ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾਂਹ ਵਾਲੇ ਪਾਸੇ ਅਗਲੀ ਫੋਟੋ ਦੇ। ਆਹ ਨੰਬਰ ਉੱਤੇ ਆ ਗਿਆ ਮਾਲਕ ਵੀਰ ਦਾ। ਚਾਰ ਲੱਖ ਤੇ ਅੱਸੀ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਟਰੈਕਟਰ ਬਹੁਤ ਵਧੀਆ, ਜੇ ਕਿਸੇ ਵੀਰ ਭਾਈ ਨੇ ਲੈਣਾ ਸੰਪਰਕ ਕਰ ਸਕਦੇ। ਸਾਰੀ ਵੀਡੀਓ ਵੇਖੇ ਵੀਰੇ। ਆ ਹੈਗਾ ਟਰੈਕਟਰ ਅੱਸੀ ਤੇ ਤਿੰਨ ਮਾਡਲ, ਉੱਨੀ ਸੌ ਅੱਸੀ ਤੇ ਤਿੰਨ ਮਾਡਲ ਟਰੈਕਟਰ ਆ ਇਹ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਬਹੁਤ ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਕੋਕਾ ਪੀਸ ਟਰੈਕਟਰ ਆ। ਟਾਇਰ ਇਹਦੇ ਨੱਬੇ ਪੈਸੇ ਚਾਰੇ ਟਰੈਕਟਰ ਦੇ, ਇੰਜਣ ਗੇਅਰ ਦਾ ਓਕੇ ਆ, ਕੰਮ ਹੋਇਆ ਵਾ ਸਾਰਾ। ਬੈਟਰੀ ਬਕਸਾ ਨਵਾਂ ਲੱਗਿਆ, ਬੰਪਰ ਨਵਾਂ ਲੱਗਿਆ ਟਰੈਕਟਰ ਤੇ, ਤੇ ਸਾਰਾ ਕੰਮ ਬ੍ਰੇਕਾਂ ਸ਼ਰੇਕਾਂ ਦਾ ਹੋਇਆ ਵਾ। ਤੇ ਮੰਗ ਹੈਗੀ ਇਹਦੀ ਇੱਕ ਲੱਖ ਵੀਹ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਨੀਰਾਜ ਮਗਾੜ ਦੇ ਨਾਲ ਦੇ ਮਰਗਾੜ ਆ, ਸਭ ਕੁਝ ਨੀਰਾਜ ਮਰਗਾੜ ਆ, ਛੋ ਨਾੜ ਆ, ਸਾਰਾ ਸਮਾਨ ਨਾਲ ਦਾ ਟਰੈਕਟਰ ਦਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਇੱਕ ਲੱਖ ਵੀਹ ਹਜ਼ਾਰ ਰੁਪਈਆ ਰੇਟ ਆ। ਬਹੁਤ ਵਧੀਆ ਟਰੈਕਟਰ ਆ, ਜੇ ਕਿਸੇ ਵੀਰ ਭਾਈ ਨੇ ਲੈਣਾ, ਕੋਕਾ ਪੀਸ ਟਰੈਕਟਰ ਆ। ਕੱਲੀ ਕੱਲੀ ਵੀਡੀਓ ਫੋਟੋ ਪਈ ਆ। ਵੀਡੀਓ ਲਾਈਕ, ਸ਼ੇਅਰ, ਕਮੈਂਟ।